ਗੁੱਲੀ ਡੰਡੇ ਵਾਸਤੇ ਸਭ ਤੋਂ ਵਧੀਆ ਸਪਰੇਅ ਮੋਮੀ ਜੀ ਬਾਇਰ ਕੰਪਨੀ ਦੀ। ਕਣਕ ਬੀਜ ਕੇ ਇਹ ਅਠਤਾਲੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਵੱਜਦੀ ਆ ਇਹ। ਬੀਜ ਕੇ ਉਸ ਤੋਂ ਬਾਅਦ ਹੀ ਮਾਰੀ ਜਾਂਦੀ ਹੈ ਸਪਰੇਅ। ਬਹੁਤ ਵਧੀਆ ਰਿਜ਼ਲਟ ਆ, ਤਿੰਨ ਚਾਰ ਸਾਲ ਹੋ ਗਏ ਸਾਨੂੰ ਇਹ ਕਰਦਿਆਂ ਨੂੰ। ਤੇ ਪਿਛਲੇ ਸਾਲ ਇਹਦਾ ਰੇਟ ਜ਼ਿਆਦਾ ਸੀ, ਚੌਦਾਂ ਕੁ ਸੌ ਦੇ ਆਸ-ਪਾਸ ਸੀ, ਤੇਰਾਂ ਸੌ ਚੌਦਾਂ ਸੌ। ਐਤਕੀ ਰੇਟ ਇਹਦਾ ਘੱਟ ਆ, ਹਜ਼ਾਰ ਰੁਪਏ ਦੇ ਆਹ ਮਿਲੀ ਬੋਤਲ, ਸੱਠ ਗ੍ਰਾਮ ਦੀ ਇੱਕ ਖੇਤ ਦੀ ਆ ਇਹ ਜੀ। ਇੱਕ ਵਾਰੀ ਜ਼ਰੂਰ ਕਰਕੇ ਦੇਖੋ, ਬਹੁਤ ਵਧੀਆ ਸਪਰੇਅ ਆ ਇਹ ਗੁੱਲੀ ਡੰਡੇ ਤੋਂ। ਜਦੋਂ ਬਾਅਦ ਵਿੱਚ ਅਸੀਂ ਮਾਰਦੇ ਹਾਂ, ਚਾਲੀ ਦਿਨਾਂ ਦੀ ਹੋਈ ਕਣਕ ਤੇ ਮਾਰਦੇ ਸਪਰੇਅ, ਕਣਕ ਮਰ ਜਾਂਦੀ ਆ। ਪਰ ਇਹਦੇ ਨਾਲ ਇੱਦਾਂ ਹੈ ਕਿ ਕਣਕ ਜਿੱਦਾਂ ਮਰਨੇ ਦਾ ਡਰ ਨਹੀਂ ਰਹਿੰਦਾ, ਕਿਉਂਕਿ ਜੰਮਣ ਤੋਂ ਪਹਿਲਾਂ ਮਾਰਨੀ ਆਪਾਂ। ਤੇ ਇਹਦਾ ਰਿਜ਼ਲਟ ਬਹੁਤ ਵਧੀਆ, ਹੰਡਰਡ ਪਰਸੈਂਟ ਰਿਜ਼ਲਟ ਹੈ ਇਹਦਾ। ਅੱਜ ਅਸੀਂ ਲੱਗੇ ਹਾਂ ਇਹ ਕਰਨ ਤੇ ਤੁਹਾਨੂੰ ਬਾਅਦ ਚ ਰਿਜ਼ਲਟ ਵੀ ਦਿਖਾਵਾਂਗੇ ਇਹਦਾ।